ਗਰਦਾਸਪੁਰ ਜ਼ਿਲ੍ਹੇ ਦੇ ਕਾਦੀਆਂ ਹਲਕੇ ਦੇ ਬੇਟ ਖੇਤਰ ਦੇ ਪਿੰਡ ਪੈਣੀ ਕਾਦਰ ਦਾ ਇੱਕ ਨੌਜਵਾਨ ਗਸ਼ਤ ਦੇ ਦੌਰਾਨ ਸ਼ਹੀਦ ਹੋ ਗਿਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਫੌਜੀ ਜਵਾਨ ਦੇ ਪਿਤਾ ਨਰਿੰਦਰ ਸਿੰਘ ਅਤੇ ਚੇਅਰਮੈਨ ਕਲਵੰਤ ਸਿੰਘ ਪੈਣੀ ਕਾਦਰ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਗੁਰਪ੍ਰੀਤ ਸਿੰਘ 24 ਸਾਲਾ ਫੀਲਡ 73 ਰਜiment 18 RR ਵਿੱਚ ਪਿਛਲੇ 6 ਸਾਲਾਂ ਤੋਂ ਸੇਵਾ ਨਿਭਾ ਰਿਹਾ ਸੀ ਜੋ ਕਿ ਜੰਮੂ ਕਸ਼ਮੀਰ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਜ਼ਿਲ੍ਹਾ ਬਾਰਾਮੂਲਾ ਵਿਖੇ ਤਾਇਨਾਤ ਸੀ ਬੀਤੇ ਦਿਨ ਗੁਰਪ੍ਰੀਤ ਸਿੰਘ ਫੌਜੀ ਟੁਕੜੀ ਸਮੇਤ ਗੁਲਮਾਰਗ ਵਿਖੇ ਪਹਾੜੀ ਇਲਾਕੇ ਦੇ ਵਿੱਚ ਗਸ਼ਤ ਕਰ ਰਿਹਾ ਸੀ ਪਰ ਇਸ ਦੌਰਾਨ ਉਸ ਦਾ ਪੈਰ ਤਿਲਕਨ ਕਰਨ ਉਹ ਡੂੰਗੀ ਖੱਡ ਵਿੱਚ ਜਾ ਡਿੱਗਾ ਇਸ ਹਾਦਸੇ ਦੇ ਦੌਰਾਨ ਉਸ ਦੀ ਮੌਤ ਹੋ ਗਈ ਅਤੇ ਸ਼ਹੀਦ ਹੋ ਗਿਆ ਬੀਤੀ ਸ਼ਾਮ ਉਹਨਾਂ ਨੂੰ ਫੌਜ ਦੇ ਉੱਚ ਅਧਿਕਾਰੀਆਂ ਨੇ ਫੋਨ ਰਾਹੀਂ ਇਸ ਬੰਦੀ ਸੂਚਿਤ ਕੀਤਾ ਉਸ ਦੀ ਮ੍ਰਿਤਕ ਦੇ ਗੁਲਮਾਰਗ ਤੋਂ ਵਾਪਸ ਪੈਣੀ ਖਾਦਰ ਵਿਖੇ ਪਹੁੰਚਣ ਬਾਅਦ ਉਸ ਦਾ ਫੌਜੀ ਸਨਮਾਨ ਨਾਲ ਅੰਤਿਮ ਸੰਸਕਾਰ ਕੀਤਾ ਜਾਵੇਗਾ ਇਸ ਮੋਕੇ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਪਿੰਡ ਦੇ ਪਰਿਵਾਰ ਨੂੰ ਸੈਨਾ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਉਹਨਾਂ ਤੇ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਬਣੇ ਰਹੋ ਸਾਡੇ ਨਾਲ ਦੇਖਦੇ ਰਹੋ ਸਾਡਾ ਚੈਨਲ ਮਟਾਲਾ ਤੋਂ ਲਾਫਪਰੀ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਕੀ ਨਾ ਹੈ ਤੁਹਾਡਾ ਨਿਰੰਦਰ ਸਿੰਘ ਦੇ بیٹے ਦੀ ਡੈਥ ਹੋਈ ਹੈ ਉਹਦੀ ਸੌਦੀ ਤੁਹਾਡੇ ਕੀ ਲੱਗਦਾ ਮੇਰਾ ਬੇਟਾ ਹੀ ਕੀ ਕ ਹੁੰਦਾ ਆ ਕਿਸ ਤਰ੍ਹਾਂ ਪਤਾ ਲੱਗਦਾ ਸੂਚਨਾ ਕਿਸ ਤਰ੍ਹਾਂ ਮਿਲਦੀ ਸਾਨੂੰ ਤਾਂ ਫੋਨ ਹੀ ਆਇਆ ਸਾਨੂੰ ਦੇ ਕੋਈ ਹੋਰ ਪਤਾ ਨਹੀਂ ਇਹਦਾ ਜੁਲਟ ਦੇ ਵਿੱਚ ਹਾਂਜੀ ਕੀ ਦੱਸਿਆ ਜਾਂਦਾ ਉਹਨਾਂ ਨੂੰ ਉਹਨਾਂ ਨੇ ਕਿਹਾ ਪਹਾੜੀ ਤੋਂ ਪੈਰ ਪਿਸਲ ਗਿਆ ਤੇ ਡਿੱਗ ਪਿਆ ਥੱਲੇ ਦੱਸਦੇ ਉਹਨਾਂ ਨੇ ਕਿਹਾ ਮਰ ਗਿਆ ਹੋ ਗਿਆ ਪੀਦੋਂ ਗਿਆ ਕੋਈ ਨਹੀਂ ਕਰ ਪਾਦੇ ਕਿੰਨਾ ਚਿਰ ਹੋਇਆ ਸੀ ਭਰਤੀ ਹੋਇਆ ਨੂੰ 6 ਕੁ ਸਾਲ 6 ਮਹੀਨੇ ਸਮਾਂ ਚੱਲਣ ਦੇ 5 ਸਾਲ ਹੋ ਗਏ ਤੇ ਕਿੰਨੀ ਉਮਰ ਕਿੰਨੀ ਸੀ ਉਹ 24 ਸਾਲ ਦਾ ਠੀਕ ਹੈ ਆਇਆ ਸੀ ਜਦੋਂ ਨਹੀਂ ਤਾਂ ਕਿਸ ਤਰ੍ਹਾਂ ਹੁਣ ਪਤਾ ਲੱਗਦਾ ਕੋਈ ਗੈਰ ਰابطਾ ਹੋਇਆ ਜਿਹੜਾ ਉਹਦੀ ਜੁੰਟ ਦੇ ਨਾਲ ਬੱਚਾ ਜੀ ਹੋਇਆ ਹੁਣ ਠੀਕ ਹੈ ਕੰਦੇ ਭਰਾਤ ਨੂੰ 9-10 ਵਜੇ ਨਾਲ ਮਤਲਬ ਆਏਗਾ ਘੱਟ ਤੱਕ ਮ੍ਰਿਤਕ ਦੇ ਪਛਾਣ ਦੀ ਕਰ ਲਈਏ ਅਸੀਂ ਤੇ ਮਤਲਬ ਉਹ ਇੱਕ ਰਾਤ ਕਹਿੰਦੇ ਆ 10 ਵਜੇ ਆਏਗਾ ਤਾਂ ਫਿਰ ਉਹ ਕਹਿੰਦੇ ਜੇ ਤੁਸੀਂ ਕਹੋ ਸਵੇਰੇ ਮਤਲਬ ਲਿਆਵਾਂਗੇ ਲਾਸ ਵਕ ਕੀ ਮੰਗ ਕਰੋਗੇ ਸਰਕਾਰ ਤੋਂ ਤਾਂ ਹੀ ਮੰਗ ਕੀ ਕਰੀਏ ਦੱਸੋਾਨੂੰ ਵੀ ਪਤਾ ਨਹੀਂ ਜਿੰਨਾਂ ਸਾਡੇ ਤੁਹਾਡੇ ਨਗਰ ਦੇ ਵਿੱਚ ਬੜੀ ਮੰਦ ਭਾਗੀ ਘਟਨਾ ਵਾਪਰੀ ਆ 24 ਸਾਲ ਦਾ ਨੌਜਵਾਨ ਦੇਸ਼ ਦੀ ਰਾਖੀ ਕਰਦਿਆ ਕਦਾਂ ਚਲਾ ਗਿਆ ਕੀ ਕਰਾਂ ਦੇਖੋ ਕੋਈ ਲਫ਼ਜ਼ ਨਹੀਂ ਹੈ ਜਿਨ੍ਹਾਂ ਨਾਲ ਅਸੀਂ ਇਹ ਗੱਲ ਕਹਿ ਸਕੀਏ ਬਹੁਤ ਇਸ ਪਰਿਵਾਰ ਨਾਲ ਅਨਹੂਣੀ ਹੋਈ ਹੈ ਬਹੁਤ ਵਧੀਆ ਲੜਕਾ ਸੀਗਾ ਤਕਰੀਬਨ 6 ਸਾਲ ਪਹਿਲਾਂ ਆਰਮੀ ਜੁਆਇਨ ਕੀਤੀ ਸੀਗੀ ਉੱਥੇ ਦੇਸ਼ ਦੀ ਰਾਖੀ ਵਾਸਤੇ ਸੇਵਾ ਕਰ ਰਿਹਾ ਸੀਗਾ ਅਚਨਚੇਤ ਕੱਲ ਪਰਿਵਾਰ ਨੂੰ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਫੋਨ ਕੀਤਾ ਕਿ ਗੁਰਪ੍ਰੀਤ ਸਿੰਘ ਇਸ ਤਰ੍ਹਾਂ ਪਹਾੜੀ ਤੇ ਚੱਲ ਰਿਹਾ ਸੀਗੇ ਹੋਰ ਵੀ ਸਾਥੀ ਸੀਗੇ ਨਾਲ ਤੇ ਉਹਦਾ ਪੈਰ ਫਿਸਲਣ ਕਰ ਉਹ ਡੂੰਗੀ ਖਾਈ 'ਚ ਮਤਲਬ ਗੱਲ ਕਰਕੇ ਡਿੱਗ ਗਿਆ ਤੇ ਜਿਸ ਘਰ ਨੂੰ ਦੀ ਜਿਹੜੀ ਡੈਥ ਹੋ ਗਈ ਤੁਹਾਨੂੰ رابطہ ਹੋਇਆ ਤੁਹਾਡੇ ਕੋਲ ਹਾਂ رابطہ तकरीबन ਸਾਰੇ ਮੁੰਡੇ ਇਹਨਾਂ ਦੇ ਜਿਹੜੇ ਆਰਮੀ 'ਚ ਹੋਰ ਵੀ ਐ ਉਹਨਾਂ ਨਾਲ ਗੱਲਬਾਤ ਹੋ ਰਹੀ ਐ ਉਹਨਾਂ ਨੇ ਇਹ ਗੱਲ ਕਹੀ ਐ ਵੀ ਅਸੀਂ ਜਿਹੜੀ ਡੈੱਡ ਬਡੀ ਐ ਅੱਜ ਸ਼ਾਮ ਨੂੰ ਤੁਹਾਡੇ ਕੋਲ ਲੈ ਆਵਾਂਗੇ ਪਰ ਪਰਿਵਾਰ ਨੇ ਕਿਆ ਵੀ ਮਤਲਬ ਰਾਤ ਨਾਲਿਓ ਵੀ ਕਿਉਂਕਿ ਸੰਸਕਾਰ ਜਿਹੜਾ ਉਹ ਕੱਲ ਹੋਣਾ ਤੇ ਤੁਸੀਂ ਕੱਲ ਜਿਹੜੀ ਸਵੇਰੇ ਮਤਲ ਗੱਲ ਕੇ ਨਾਲ ਸਾਨੂੰ ਜਿਹੜੀ ਹੈ ਡੈੱਡ ਬੋਡੀ ਜਿਹੜੀ ਉਹ ਮਾਪਿਆਂ ਨੂੰ ਦਿੱਤੀ ਜਾਵੇ ਪਰਿਵਾਰ ਦੇ ਵਿੱਚ ਕੌਣ ਕੌਣ ਆਇਆ ਇਹਨਾਂ ਦੇ ਪਰਿਵਾਰ ਦੇ ਵਿੱਚ ਸਾਡੇ ਬ੍ਰਦਰ ਸਰਦਾਰ ਨਿਰਿੰਦਰ ਸਿੰਘ ਜੀ ਇਹਨਾਂ ਦਾ ਇੱਕ ਛੋਟਾ ਬੇਟਾ ਆਪਣਾ ਹਰਪ੍ਰੀਤ ਸਿੰਘ ਜੀ ਉਹ ਜੋ ਤੇ ਇਹਨਾਂ ਦੀ ਮਾਤਾ ਗੁਰਪ੍ਰੀਤ ਸਿੰਘ ਜੀ ਜਿਹੜੀ ਹੈ ਉਹ ਮਤਲ ਗੱਲ ਕੇ ਨਾਲ ਬਾਕੀ ਹੋਰ ਪਰਿਵਾਰ ਦੇ ਵਿੱਚ ਉਹਨਾਂ ਦੇ ਚਾਚੇ ਤਾਏ ਜਿਹੜੇ ਆ ਉਹ ਦੋ ਲੜਕੇ ਇਹਨਾਂ ਦੇ ਆਰਮੀ ਚ ਹੋਰ ਵੀ ਜਿਹੜੇ ਆ ਮਤਲਬ ਗੱਲ ਕਿ ਉਹ ਆਨ ਡਿਊਟੀ ਮਦਦ ਸੇਵਾ ਨਿਭਾ ਰਹੇ ਆ ਇੱਕ ਇਹਨਾਂ ਦੇ ਤਾਇਆ ਜੀ ਜਿਹੜੇ ਉਹ ਰਿਟਾਇਰਮੈਂਟ ਉਹ ਵੀ ਆਰਮੀ ਚ ਆਏ ਆ ਜੀ ਤੇ ਉਹ ਲਾਸਟ ਵਾਰ ਕੀ ਬੇਨਤੀ ਕਰੋਗੇ ਸਰਕਾਰ ਨੂੰ ਲੇਕਿਨ ਮੈਂ ਸਰਕਾਰ ਕੋਲੋਂ ਬੇਨਤੀ ਇਹ ਹੀ ਕਰੂੰਗਾ ਇਸ ਪਰਿਵਾਰ ਦੀ ਜੋ ਵੀ مالی ਮਦਦ ਹੈ ਉਹ ਕੀਤੀ ਜਾਵੇ ਜੀ ਤੇ ਇਹਨਾਂ ਦਾ ਜਿਹੜਾ ਛੋਟਾ ਲੜਕਾ ਮੈਂ ਮਤਲਬ ਗੱਲ ਕਿ ਨਾ ਇਹ ਗੱਲ ਕਹੂੰਗਾ ਕਿ ਉਹਨੂੰ ਮਤਲਬ ਗੱਲ ਕਿ ਨਾ ਮੌਕਾ ਦਿੱਤਾ ਜਾਵੇ ਕਿ ਉਹ ਸਾਡੇ ਮਤਲਬ ਬੇਟੇ ਦੀ ਜਗਾ ਇਹ ਆਪਣੀ ਜਿਹੜੀ ਮਤਲ ਗੱਲ ਕਰਕੇ ਉੱਤੇ ਡਿਊਟੀ ਜਿਹੜੀ ਹੈ ਨਾ ਉਹ ਕਰੇ ਇਹ ਮੇਰੀ ਰਿਕੁਐਸਟ ਹੈ ਆਰਮੀਨ ਨੂੰ ਵੀ ਤੇ ਆਪਣੀ ਪੰਜਾਬ ਸਰਕਾਰ ਨੂੰ ਵੀ ਤੁਹਾਨੂੰ